ਚੰਨਜੀ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਦ ਕੋਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਹੈ ਉਤੋਂ ਪਹਾੜਾਂ ਚ ਜੋਗੀ ਵੀ ਉਤਰਿਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਹੈ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਾਸਤੂ ਸਮਝਦੇ ਆ ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉੱਤਰਨਗੇ ਥੱਲੇ ਹੁਣੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧੇ ਕਹਿਦਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕੋਈ ਹਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆਂ ਨੇ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਭਾਜੀਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਵੀ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਲੈ ਕੇ ਦੇਖੋ ਜੀ ਲੋਕਤੰਤਰ ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਓਗੇ ਸਾਨੂੰ ਉਹ ਅਕਾਲੀ ਦਲ ਬੇਅਦਵੀ ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੂੜੀ ਹੁਣ ਅਕਾਲੀ ਦਲ ਬੇਅਦਵੀ ਹਾਂ ਜਾਂ ਇਹ ਵੀ ਕਹਿ ਸਕਦੇ ਹਾਂ ਅਕਾਲੀ ਦਲ ਬਦਮਾਸ਼ਾ ਬਦਮਾਸ਼ ਉਹ ਗੈਂਗਸਟਰਾਂ ਨੂੰ ਟਿਕਟਾ ਦਿੰਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦਿੰਦੇ ਆ ਅਕਾਲੀ ਦਲ ਨੇ ਤਾਂ ਹੁਣ ਸਿੱਧੀ ਤਰੀਕਾ ਲੱਭ ਲਿਆ ਕਿ ਹੱਥ ਬੰਨ੍ਹ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਗੇ ਸਿੱਧਾ ਹੀ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਿਸਤੌਲ ਲੈ ਗੈਂਗਸਟਰਾਂ ਨੂੰ ਟਿਕਟਾ ਦੇਣ ਲੱਗ ਗਏ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦੇਣ ਲੱਗ ਗਏ ਬੱਸ ਉਸੇ ਨੂੰ ਲੈ ਕੇ ਦੇਖੋ ਜੀ ਲੋਕਤੰਤਰ ਇਹ ਇਹ ਲੋਕਤੰਤਰ ਦੀਆਂ ਗੱਲਾਂ ਸੁਣਾਉਂਗੇ ਸਾਨੂੰ ਉਹ ਅਕਾਲੀ ਦਲ ਬੇਅਦਵੀ ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੁਣ ਅਕਾਲੀ ਦਲ ਬੇਅ हां जायें भी कैसे कह सकते हो अकाली दल बदमाशा बदमाश वो गैंगस्टरों ਨੂੰ ਟਿਕਟਾ ਦਿੰਦੇ ਆ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦਿੰਦੇ ਆ अकाली दल ਨੇ ਤਾਂ ਹੁਣ ਸਿੱਧੇ ਤਰੀਕੇ ਲੱਭ ਲਿਆ ਕਿ ਨਾ ਹੱਥ ਫਨ ਕੇ ਵੋਟਾਂ ਲੈਣੀਆਂ ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਗੇ ਸਿੱਧੇ ਫੋਨ ਆਉਂਦੇ ਆ ਦੇਖ ਲੈ ਫਿਰ ਵੋਟ ਪਾਉਣੀਆਂ ਕਿ ਫਿਰ ਪਿਸਤੌਲ ਲੈ ਗੈਂਗਸਟਰਾਂ ਨੂੰ ਟਿਕਟਾ ਦੇਣ ਲੱਗੇ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾ ਦੇਣ ਲੱਗੇ ਪੁਸ਼ਤ ਪਨਾਹੀ ਦੇਖ ਲੋ ਕੀ ਦੀ ਕਰਦੇ ਆ ਇਹ ਇਹ ਹਾਰਮਨੀ ਅਸਲ ਚ ਇਹਨਾਂ ਨੇ ਇੱਕ ਦਿਨ ਪਹਿਲਾਂ ਹੀ ਮੰਨੀ ਆ ਕੱਲ ਨੂੰ ਇਹਨਾਂ ਨੂੰ ਪਤਾ ਹੀ ਲੱਗ ਗਿਆ ਵੀ ਲੋਕ ਤਾਂ ਨਾਲ ਹੈ ਨਹੀਂ ਯਾਰ ਤੇ ਚਲੋ ਫਿਰ ਐਂ ਕਰੋ ਫਿਰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਲੁੱਟ ਲਿਆ ਜੀ ਇਹਨਾਂ ਨੇ ਵੋਟਾਂ ਲੁੱਟ ਲਈਆਂ ਜੀ ਇਹ ਕਰ ਲਿਆ ਉਹ ਕਰ ਲਿਆ ਕਮਾਲ ਹੈ ਯਾਰ ਆਪਦੀਆਂ ਕਰਤੂਤਾਂ ਕਿਉਂ ਨਹੀਂ ਦੇਖਦੇ ਆਪਦੀ ਸਮੀਖਿਆ ਕਿਉਂ ਨਹੀਂ ਕਰਦੇ ਇਹ ਆਪਦੀ ਅੰਦਰ ਬੇਸੀ ਕਿਉਂ ਹਾਰੇ ਆ ਚਰਨਜੀਤ ਚੰਨੀ ਜੀ ਰਾਜਾ ਬੜਿੰਗ ਜੀ ਪ੍ਰਧਾਨ ਨੇ ਉਹ ਨਵਜੋਦ ਕੋਰ ਸਿੱਧੂ ਉਹ ਸਾਰੇ ਰੇਟ ਦੱਸੀ ਜਾਂਦੀ ਐ ਉਤੋਂ ਪਹਾੜਾਂ ਚੋਂ ਜੋਗੀ ਵੀ ਉਤਰਿਆ ਆ ਚਾਰ ਸਾਲਾਂ ਬਾਅਦ ਕੈਪਟਨ ਸਾਹਿਬ ਵੀ ਆ ਗਏ ਉਹ ਵੀ ਦੱਸੀ ਜਾਂਦਾ ਠੀਕ ਐ ਨਾ ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਐ ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉੱਤਰਨਗੇ ਥੱਲੇ ਹੁਣੇ ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ ਹੁਣ ਇੱਕ ਨੇ ਤਾਂ ਸਿੱਧਾ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ ਮੈਂ ਕਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ ਪਰ ਮੈਂ ਉਧਰ ਗਿਆ ਨਹੀਂ ਦੁਬਾਰਾ ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆਂ ਨੇ ਸਾਨੂੰ ਮੁੱਖ ਮੰਤਰੀ ਬਣਾਓ ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਣਾ ਕੱਢੀ ਜਾਂਦੇ ਹੁਣ ਕਹੇ ਮੇਰੀ ਸੁਣਦਾ ਕੋਈ ਨਹੀਂ ਇੱਥੇ ਅਕਾਲੀ ਦਲ ਬਹੁਤ ਵਧੀਆ ਹੈ ਵੀ ਸੁਣਦਾ ਕੋਈ ਨਹੀਂ ਅਸਤੀਫਾ ਦੇ ਦੇ ਭਰਾ ਉਹਨਾਂ ਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ ਹੈ ਕਾਂਗਰਸ ਦਾ ਆਪੀ ਵਧੀਆ ਕਾਂਗਸਾਂ ਨੂੰ ਡਰਾ ਲੈਂਦੇ ਸੀ ਇਹ ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਹਰਿਆਣਾ ਕਾਂਗਰਸ ਵਾਲਿਆਂ ਨੇ ਥਾਲੀ ਚ ਪਰੋਸ ਕੇ ਭਾਜਪਨ ਦਿੱਤਾ ਆਪਸੀ ਗੁੱਟਬਾਜ਼ੀਆਂ ਦਿੱਲੀ ਕਈ ਟਰਮਾਂ ਤੋਂ ਜ਼ੀਰੋ ਚੱਲ ਰਹੀ ਹੈ ਐਮਪੀ ਵਾਲੇ ਪਾਸਿਓਂ ਵੀ ਤੇ ਵਿਧਾਨ ਸਭਾ ਵਾਲੇ ਪਾਸਿਓਂ ਵੀ ਮੱਧ ਪ੍ਰਦੇਸ਼ ਇਹਨਾਂ ਨੇ ਪਰੋਸ ਕੇ ਦਿੱਤਾ ਇਹਨਾਂ ਨੂੰ ਬਿਹਾਰ ਇਹਨਾਂ ਨੇ 200 ਤੋਂ ਉੱਪਰ ਸੀਟਾਂ ਜਿਹੜੀਆਂ ਹਾਰ ਗਏ ਗੁਜਰਾਤ ਚ ਬਾਈ ਇਲੈਕਸ਼ਨ ਹੋਈ ਸੀ ਆਵਾਦੀ ਪਾਰਟੀ ਦਾ ਕੈਂਡੀਡੇਟ ਖੜਾ ਸੀ ਇਹਨਾਂ ਨੇ ਜਾਣ ਕੇ ਕਾਂਗਰਸ ਦਾ ਖੜਾ ਕੀਤਾ ਤਾਂ ਕਿ ਬੀਜੇਪੀ ਜਿੱਤ ਜੇ ਪਰ ਉੱਥੇ ਆਵਾਦੀ ਪਾਰਟੀ ਜਿੱਤ ਗਈ ਤਰਨਤਨ ਦੀ ਬਾਈ ਇਲੈਕਸ਼ਨ ਚ ਚੌਥੇ ਨੰਬਰ ਤੇ ਆਈ ਹੈ ਕਾਂਗਰਸ ਜਮਾਨਤ ਜਬਤ ਹੋ ਗਈ ਨਨ ਕਿ ਨੀ ਮੈਗੀ ਟਿਕਟ ਸੀ ਲੋਕੋ ਤੋ ਕਾਂਗਰਸ ਨੂੰ ਘਾਟੇ ਦਾ ਸੌਦਾ ਬਣ ਗਈ। ਉਹ ਪੈਸੇ ਵੀ ਨਹੀਂ ਪੂਰੇ ਹੋਣੇ ਉਹ ਤਾਂ ਰਾਜਪਟਿੰਗ ਨਹੀਂ ਕੱਢਦੇ ਸੀ ਉਹ ਤਾਂ ਉਹਦੀ ਉਹਦੀ ਕਹਿਣ ਲੱਗ ਗਿਆ ਸੀ ਜਦੋਂ ਰਾਜਪਟਿੰਗ ਨੇ ਤਿੰਨ ਚਾਰ ਬਿਆਨ ਦੇਤੇ ਸੀ ਕਿ ਮੇਰੇ ਤਾਂ ਪੈਸੇ ਮੋੜੋ ਯਾਰ ਜਿਵੇਂ ਐ ਕਰਦੇ ਹੋ। ਪਰ ਉਹ ਕਹਿੰਦੇ ਰਿਫੰਡ ਹੈ ਨਹੀਂ ਇੱਥੇ। ਇਹ ਨਾਨ ਰਿਫੰਡੇਬਲ ਹੈ। ਇਹੀ ਕਹਿੰਦੇ ਇਹਨਾਂ ਦੀ ਕਹਿੰਦੇ ਮੈਂ ਤਾਂ ਨਹੀਂ ਕਹਿੰਦਾ ਇਹ। ਗਿੱਦੜ ਵਾਏ ਤੋ ਹਾਰ ਗਈ ਕਾਂਗਰਸ। ਪ੍ਰਧਾਨ ਸਭਾ ਦੀ ਘਰ ਵਾਲੀ ਹਾਰ ਗਈ। ਡੇਰਾ ਬਨਾਨਕ ਤੋਂ ਦੋ ਸੈਕਟਰ ਵਾਲੇ ਘਰ ਤੋਂ ਰਾਜਪਾਲ ਦੇ ਚੌਂਕ ਕਰ ਤੋਂ ਪਹਿਲਾਂ ਵਾਲੇ ਚੌਂਕ ਤੱਕ ਮੁੱਖ ਮੰਤਰੀ ਸੀ ਜਿਹੜਾ ਰੰਦਾਵਾ ਉਧਿਗਰ ਲਈ ਹਾਰ ਗਈ ਉਹ ਆਮ ਤੌਰ ਤੇ ਮੁੱਖ ਮੰਤਰੀ ਗਿਨੇ ਜਾਂਦੇ ਆ ਵੀ ਇਹ ਐਨੇ ਮਹੀਨੇ ਰਿਹਾ ਹੈ ਇਹ ਐਨੇ ਸਾਲ ਰਿਹਾ ਰੰਦਾਵਾ ਹੈ ਵੀ ਪਹਿਲਾ ਦੇਸ਼ ਦਾ ਮੁੱਖ ਮੰਤਰੀ ਹੈ ਜਿਹੜਾ ਵੀ ਪੌਣੇ 2 ਕਿਲੋਮੀਟਰ ਮੁੱਖ ਮੰਤਰੀ ਰਿਹਾ ਕਰੋ ਚੱਲਿਆ ਮੁੱਖ ਮੰਤਰੀ ਤੌਰ ਤੇ ਪੌਣੇ 2 ਕਿਲੋਮੀਟਰ ਵਾ ਕਹਿੰਦੇ ਨਾ ਤੈ ਨਹੀਂ ਹੋ ਹੋ ਹੋਰ ਨਾ ਹੋਗੀ ਗੱਲ ਡਰਾਉ ਉਹਦਾ ਨਿਕਲਿਆ ਸੋ ਪੌਣੇ 2 ਕਿਲੋਮੀਟਰ ਤੇ ਮੁੱਖ ਮੰਤਰੀ ਸਾਹਿਬ ਰੰਧਾਵਾਜੀ ਉਹਨਾਂ ਦੇ ਘਰ ਵਾਲੀ ਹਾਰ ਗਈ ਡੇਵਾ ਬਾਬਾ ਨਾਨਕ ਤੋਂ ਚੱਬੇ ਵਾਲ ਹਾਰ ਗਈ ਕਾਂਗਰਸ ਲੁਧਿਆਣਾ ਵੈਸਟ ਕਾਂਗਰਸ ਹਾਰ ਗਈ ਜਲੰਧਰ ਵੈਸਟ ਕਾਂਗਰਸ ਹਾਰ ਗਈ ਜੱਲਾ ਬਰਨਾਲਾ ਜਿੱਤੇ ਨੇ ਤੇ ਫਿਰ ਬਰਨਾਲੇ ਨਹੀਂ ਤਾਂ ਕਹੋਇਆ ਜੀ ਫਿਰ ਮੈਂ ਹਾਂ ਮੇਰਾ ਹਲਕਾ ਇਹ ਸੰਗਰੂਰ ਵਿਧਾਨ ਸਭਾ ਲੋਕ ਸਭਾ ਦਾ ਜਿੱਥੇ ਤਾਂ ਜਿੱਤ ਜਾਂਦੇ ਨੇ ਉੱਥੇ ਠੀਕ ਵੋਟਾਂ ਪੈ ਗਈਆਂ ਜਿੱਥੇ ਹਾਰ ਗਏ ਉੱਥੇ ਰੌਂਡ ਪੈ ਗਈ ਕਮਾਲ ਹੈ ਯਾਰ